ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਸੰਦੂਖ ਹੋ ਗਏ, ਚਰਖੇ ਹੋ ਗਏ ਜੀ, ਮਧਾਣੀਆਂ ਹੋ ਗਈਆਂ, ਚੱਕੀਆਂ ਹੋ ਗਈਆਂ, ਵੇਲਣਾ ਹੋ ਗਿਆ ਜੀ ਕਪਾਹ ਵਾਲਾ ਤੇ ਖੂੰਡਾ ਹੋ ਗਿਆ ਜੀ ਵਧੀਆ ਟਾਹਲੀ ਦੀ ਲੱਕੜ ਦਾ ਤਿਆਰ ਕੀਤਾ ਹੋਇਆ ਪਿੱਤਲ ਵਰਕ। ਤੇ ਤੁਸੀਂ ਆਪਣਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਨੰਬਰ ਨੋਟ ਕਰ ਲਓ ਜੀ, 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਤੁਸੀਂ ਆਪਣੇ ਸੰਦੂਖ ਤਿਆਰ ਕਰਵਾ ਸਕਦੇ ਹੋ, ਆਪਣੇ ਸੰਦੂਖ ਨੂੰ ਨਵਾਂ ਪਿੱਤਲ ਲਗਵਾ ਸਕਦੇ ਹੋ, ਮੋਡੀਫਾਈ ਕਰਵਾ ਸਕਦੇ ਹੋ। ਅਗਰ ਤੁਸੀਂ ਤੇ ਜਿਸ ਤਰ੍ਹਾਂ ਆਪਾਂ ਆਹ ਸੰਦੂਖ ਤਿਆਰ ਕਰੇ ਨੇ, ਇਹਦਾ ਡਿਜ਼ਾਈਨ ਵੱਖਰਾ। ਹਰ ਇੱਕ ਸੰਦੂਖ ਨੇ ਆਪਣੇ ਫਰੰਟ ਦੇ ਹਿਸਾਬ ਨਾਲ ਨਿਖਰਨਾ ਹੁੰਦਾ ਜੀ। ਹੁਣ ਜਿਵੇਂ ਇਹ ਸੰਦੂਖ ਆ, ਇਹਦਾ ਵੱਖਰਾ ਡਿਜ਼ਾਈਨ ਆ। ਜਿਵੇਂ ਇਹ ਸੰਦੂਖ ਆ, ਇਹਦਾ ਵੱਖਰਾ ਡਿਜ਼ਾਈਨ ਆ। ਜਿਵੇਂ ਇਹਦੇ 'ਤੇ ਜੰਗਲਾ ਲੱਗਿਆ ਹੋਇਆ ਤੇ ਇਹਦਾ ਥੱਲੇ ਆ ਸਾਰਾ ਡੱਬੀਆਂ ਵਾਲਾ ਜਿਹੜਾ ਪਿੱਤਲ ਆ, ਇਹ ਸਾਰਾ ਪਿੱਤਲ ਪੁਰਾਣਾ ਸੀਗਾ, ਕਾਲਾ ਹੋਇਆ ਹੋਇਆ, ਜਿਹਨੂੰ ਆਪਾਂ ਚਮਕਾਇਆ ਵਾ। ਤੇ ਇਹ ਜਿਹੜਾ ਵਾ ਉੱਤੇ ਜੰਗਲੇ ਦੇ ਵਿੱਚ ਆਪਾਂ ਪਿੱਤਲ ਨਵਾਂ ਲਾਇਆ, ਇਹ ਜੰਗਲੇ ਵਾਲਾ ਪਿੱਤਲ ਨਵਾਂ ਲਾਇਆ। ਜਿਹੜੀ ਆ ਫੋਟੋ ਲੱਗੀ ਆ ਬਾਬਾ ਜੀ ਦੀ, ਤੇ ਇਹ ਫੋਟੋ ਪਹਿਲਾਂ ਹੀ ਸੀਗੀ ਇਹਦੇ ਵਿੱਚ। ਆਪਾਂ ਬਾਬਾ ਜੀ ਦਾ ਸਰੂਪ ਕੱਢ ਕੇ ਉਹਨੂੰ ਸਾਫ਼ ਕਰਕੇ ਆਪਾਂ ਵਿੱਚ ਫੇਰ ਪਾ ਦਿੱਤੀ ਆ। ਤੇ ਇਹ ਆਪਣੇ ਕੋਲੇ ਚਾਰ ਸੰਦੂਖ ਪੂਰੇ ਪ੍ਰੋਪਰ ਤਿਆਰ ਪਏ ਆ ਜੀ। ਜਿਨ੍ਹਾਂ ਨੇ ਆਪਣੀ ਧੀ ਬੇਟੀ ਨੂੰ ਵਿਆਹ ਦੇ ਵਿੱਚ ਦੇਣਾ ਸੰਦੂਖ, ਜਿਨ੍ਹਾਂ ਦੀ ਇੱਛਾ ਹੁੰਦੀ ਆ ਕੁੜੀਆਂ ਦੀ ਵੀ ਅਸੀਂ ਸੰਦੂਖ ਲੈਣਾ, ਉਹ ਸਾਡੇ ਕੋਲੋਂ ਆ ਕੇ ਜੀ ਸੰਦੂਖ ਦੇਖ ਕੇ ਖਰੀਦ ਸਕਦੇ ਆ। ਤੇ ਚੱਕੀਆਂ ਹੋ ਗਈਆਂ, ਚੱਕੀ ਹੋ ਗਈ ਵਰਕ ਕਰਦੀ ਜੀ, ਜਾਣੀ ਕਿ ਚੱਕੀ ਹੋ ਗਈ, ਮਧਾਣੀ ਹੋ ਗਈ, ਚਰਖਾ ਹੋ ਗਿਆ, ਆਪਣੇ ਕੋਲੇ ਵਰਕ ਕਰਦਾ ਹੀ ਸਮਾਨ ਹੁੰਦਾ ਜੀ ਸਾਰਾ। ਸਾਰਾ ਸਮਾਨ ਵਰਕ ਕਰਦਾ ਹੁੰਦਾ। ਆਰਾਮ ਕੁਰਸੀ ਹੋ ਗਈ ਵਧੀਆ ਵਾਲੀ, ਤੇ ਚਪਾਤੀ ਬਾਕਸ ਹੋ ਗਏ, ਤੁਹਾਨੂੰ ਦਿਖਾਉਂਦੇ ਆ। ਮੰਜਾ ਹੋ ਗਿਆ, ਤੇ ਆਹ ਚਪਾਤੀ ਬਾਕਸ ਪਏ ਨੇ ਰੋਟੀ ਬਣਾ ਕੇ ਰੱਖਣ ਵਾਲਾ, ਇਹ ਵੀ ਆਪਾਂ ਲੱਕੜ ਦਾ ਬਣਾਉਂਦੇ ਆ। ਤੇ ਜਿੱਦਾਂ ਕਿ ਆਹ ਮੰਜਾ ਹੋ ਗਿਆ, ਮੰਜਲ ਪਿੱਤਲ ਵਰਕ ਆਪਾਂ ਬਣਾਉਂਦੇ ਆ। ਪੰਜਾਲੀਆਂ ਹੋ ਗਈਆਂ। ਤੇ ਇਸ ਤਰ੍ਹਾਂ ਆਪਾਂ ਸਾਰਾ ਪੰਜਾਬੀ ਸਭਿਆਚਾਰ ਸਮਾਨ ਨਵਾਂ ਵੀ ਬਣਾਉਂਦੇ ਆ ਤੇ ਪੁਰਾਣੇ ਨੂੰ ਮੋਡੀਫਾਈ ਵੀ ਕਰਦੇ ਆ। ਅਗਰ ਕਿਸੇ ਵੀਰ ਭੈਣ ਭਰਾ ਨੂੰ ਕਿਰਾਏ 'ਤੇ ਵੀ ਚਾਹੀਦਾ, ਆਪਾਂ ਇਹ ਸਮਾਨ ਕਿਰਾਏ 'ਤੇ ਵੀ ਦਿੰਦੇ ਆ ਜੀ। ਐਡਰੈਸ ਇੱਕ ਵਾਰੀ ਫੇਰ ਨੋਟ ਕਰ ਲਓ ਜੀ। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨੰਬਰ ਹੈਗਾ ਆਪਣਾ 8264144620 ਆ ਨੰਬਰ ਆਪਣਾ ਜੀ। ਤੇ ਕਿਸੇ ਵੀ ਟਾਈਮ ਤੁਸੀਂ ਸਾਡੇ ਨਾਲ ਫੋਨ 'ਤੇ ਗੱਲ ਕਰ ਸਕਦੇ ਹੋ ਜੀ। ਗੱਲ ਕਰਕੇ ਐਡਰੈਸ ਲੈ ਕੇ, ਪੂਰਾ ਪ੍ਰੋਪਰ ਨਹੀਂ ਤੁਹਾਨੂੰ ਪਤਾ ਲੱਗਦਾ ਤੇ ਤੁਸੀਂ ਸਾਡੇ ਨਾਲ WhatsApp 'ਤੇ ਗੱਲ ਕਰਕੇ ਅਸੀਂ ਤੁਹਾਨੂੰ ਲੋਕੇਸ਼ਨ ਸੈਂਡ ਕਰ ਦਾਂਗੇ। ਤੁਸੀਂ ਲੋਕੇਸ਼ਨ ਦੇ ਹਿਸਾਬ ਨਾਲ ਸਾਡੀ ਦੁਕਾਨ 'ਤੇ ਪਹੁੰਚ ਸਕਦੇ ਹੋ। ਤੇ ਬਾਕੀ ਤੁਸੀਂ ਸੰਦੂਖ ਤਿਆਰ ਕਰਵਾਉਣਾ, ਆਪਾਂ ਆਪਣਾ ਆਟੋ ਭੇਜ ਕੇ ਸੰਦੂਖ ਤੁਹਾਡਾ ਚੱਕ ਕੇ ਲੈ ਜਾਵਾਂਗੇ ਜੀ, ਤਿਆਰ ਕਰਕੇ ਵਾਪਸ ਤੁਹਾਡੇ ਘਰੇ ਦੇ ਜਾਵਾਂਗੇ। ਤੁਹਾਨੂੰ ਖੱਜਲ ਖੁਆਰ ਹੋਣ ਦੀ ਲੋੜ ਨਹੀਂ ਜੀ। ਆਪਾਂ ਆਟੋ ਵਾਲੇ ਨੂੰ ਲੈ ਕੇ ਆਪੇ ਹੀ ਸੰਦੂਖ ਚੱਕ ਕੇ ਲੈ ਜਾਣਾ, ਆਪੇ ਹੀ ਸੰਦੂਖ ਤੁਹਾਡਾ ਤਿਆਰ ਕਰਕੇ ਛੱਡ ਜਾਣਾ ਜੀ। ਠੀਕ ਹੈ ਜੀ, ਤੁਸੀਂ ਸਾਡੇ ਨਾਲ ਕਿਸੇ ਵੀ ਟਾਈਮ WhatsApp 'ਤੇ ਜਾਂ ਡਾਇਰੈਕਟ ਕਾਲ ਕਰਕੇ ਤੁਸੀਂ ਗੱਲ ਕਰ ਸਕਦੇ ਹੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।